ਕਈ ਮਰੀਜ਼ਾਂ ਨੂੰ ਪੁਲਿਸ ਨੇ ਮੌਕੇ ਤੇ ਫੜ ਲਿਆ ਔਰ ਸੰਗਰੂਰ ਦੇ ਘਾਵਦਾ ਦੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਸੰਗਰੂਰ ਦੇ ਘਾਵਦਾ ਦੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਤੋਂ ਦਸ ਦੇ ਕਰੀਬ ਮਰੀਜ਼ ਜਿਹੜੇ ਸੀਗੇ ਪੁਲਿਸ ਨੂੰ ਧੱਕਾ ਦੇ ਕੇ ਫਰਾਰ ਹੋਏ। ਕੁਝ ਮਰੀਜ਼ਾਂ ਨੂੰ ਪੁਲਿਸ ਨੇ ਫੜਿਆ, ਦੋ ਕੈਦੀ ਵੀ ਸ਼ਾਮਿਲ ਨੇ ਇਹਨਾਂ ਦੇ ਵਿੱਚ ਜਿਹੜੇ ਫਰਾਰ ਹੋਏ ਨੇ। ਔਰ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਨਸ਼ਾ ਛੁਡਾਊ ਕੇਂਦਰ ਤੋਂ। ਤੇ ਸੰਗਰੂਰ ਦੇ ਇਸ ਨਸ਼ਾ ਛੁਡਾਊ ਕੇਂਦਰ ਤੋਂ ਨਸ਼ਾ ਛੁਡਾਊ ਕੇਂਦਰ ਤੋਂ ਫਰਾਰ ਹੋਏ ਨੇ ਦਸ ਦੇ ਕਰੀਬ ਮਰੀਜ਼, ਪੁਲਿਸ ਨੂੰ ਧੱਕਾ ਦੇ ਕੇ ਫਰਾਰ ਹੋਏ ਨੇ, ਜਿਨ੍ਹਾਂ 'ਚ ਦੋ ਕੈਦੀ ਵੀ ਸ਼ਾਮਿਲ ਨੇ। ਖੁੱਲੇ ਹੋਏ ਦਰਵਾਜ਼ੇ, ਵਿਖਰਿਆ ਪਿਆ ਕੱਚ ਕਾਫੀ ਕੁਝ ਬਿਆਨ ਕਰ ਰਿਹਾ ਹੈ ਕਿ ਕਿਸ ਤਰੀਕੇ ਘਾਬਦਾ ਕੋਠੀ ਸੰਗਰੂਰ ਦੀ ਇਹ ਨਸ਼ਾ ਕੇਂਦਰ ਦੀਆਂ ਤਸਵੀਰਾਂ, ਨਸ਼ਾ ਛੁਡਾਊ ਕੇਂਦਰ ਦੀਆਂ ਤਸਵੀਰਾਂ ਨੇ, ਜਿੱਥੇ ਮਰੀਜ਼ ਦਾਖਲ ਸੀਗੇ ਔਰ ਪੁਲਿਸ ਨੂੰ ਧੱਕਾ ਦੇ ਕੇ ਇੱਥੋਂ ਫਰਾਰ ਹੋਏ ਨੇ। ਦੋ ਕੈਦੀ ਇਹਨਾਂ ਦੇ ਵਿੱਚ ਸ਼ਾਮਿਲ ਨੇ। ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਚਰਨਜੀਵ, ਤਸਵੀਰਾਂ ਅਸੀਂ ਦੇਖ ਪਾ ਰਹੇ ਹਾਂ, ਕੱਚ ਵਿਖਰਿਆ ਪਿਆ ਹੈ, ਦਰਵਾਜ਼ੇ ਖੁੱਲੇ ਹੋਏ ਨੇ ਔਰ ਪੁਲਿਸ ਮੁਲਾਜ਼ਮ ਫਿਲਹਾਲ ਬੈਠੇ ਹੋਏ ਨੇ, ਪਰ ਇਹ ਸਾਰਾ ਕੁਝ ਹੋਇਆ ਕਿਵੇਂ ਘਾਬਦਾ ਕੋਠੀ ਦੇ ਇਸ ਨਸ਼ਾ ਛੁਡਾਊ ਕੇਂਦਰ ਦੇ ਵਿੱਚ?
ਬਿਲਕੁਲ ਗਗਨ, ਤੁਹਾਨੂੰ ਪੂਰੀ ਜਾਣਕਾਰੀ ਦੇ ਦਈਏ। ਇੱਕ ਬਹੁਤ ਜ਼ਿਆਦਾ ਵੱਡੀ ਖਬਰ ਸੰਗਰੂਰ ਤੋਂ ਜਿਹੜੀ ਨਿਕਲ ਕੇ ਸਾਹਮਣੇ ਆਈ ਆ ਕਿ ਸੰਗਰੂਰ ਦੇ ਵਿੱਚ ਸਰਕਾਰੀ ਨਸ਼ਾ ਛੁਡਾਊ ਜਿਹੜਾ ਹੈਗਾ ਕੇਂਦਰ ਬਣਿਆ ਹੋਇਆ, ਮੇਨ ਨੈਸ਼ਨਲ ਹਾਈਵੇ ਦੇ ਉੱਪਰ ਹੀ ਘਾਬਦਾ ਕੋਠੀ ਪੈਂਦਾ, ਜਿੱਥੋਂ ਕਿ ਸ਼ਾਮ ਦਾ ਖਾਣਾ ਖਾਣ ਤੋਂ ਬਾਅਦ ਪੁਲਿਸ ਕਰਮੀਆਂ ਦੇ ਉੱਪਰ ਅਤੇ ਉੱਥੇ ਦੇ ਜਿਹੜੇ ਸਟਾਫ ਆ ਉਹਨਾਂ ਦੇ ਉੱਪਰ ਅਟੈਕ ਕਰਕੇ ਨੌ ਜਿਹੜੇ ਪੀੜਤ ਸੀ, ਨਸ਼ਾ ਪੀੜਤ ਸੀ, ਉਹ ਫਰਾਰ ਹੋ ਗਏ। ਤੁਹਾਨੂੰ ਦੱਸ ਦਈਏ ਕਿ ਖਾਣਾ ਖਾਣ ਤੋਂ ਬਾਅਦ ਉਹਨਾਂ ਦੇ ਵੱਲੋਂ ਖਾਣੇ ਦੀਆਂ ਪਲੇਟਾਂ ਦੇ ਨਾਲ ਹੀ ਜਿਹੜਾ ਹੈਗਾ ਦੋ ਪੁਲਿਸ ਕਰਮੀ ਤੇ ਉੱਥੇ ਦੇ ਸਟਾਫ ਦੇ ਉੱਪਰ ਹਮਲਾ ਕੀਤਾ ਗਿਆ ਤੇ ਪਲੇਟਾਂ ਦੇ ਨਾਲ ਹੀ ਉੱਥੇ ਇੱਕ ਸ਼ੀਸ਼ਾ ਤੋੜ ਕੇ ਉਹ ਉਸ ਜਗ੍ਹਾ ਤੋਂ ਫਰਾਰ ਹੋ ਗਏ ਗਗਨ। ਤੇ ਸਭ ਤੋਂ ਵੱਡੀ ਜਿਹੜੀ ਜਾਣਕਾਰੀ ਨਿਕਲ ਕੇ ਉਹ ਸਾਹਮਣੇ ਆ ਰਹੀ ਹੈ ਕਿ ਇਹਨਾਂ ਨੌ ਲੜਕਿਆਂ ਦੇ ਵਿੱਚੋਂ ਸੱਤ ਮੁਲਜ਼ਮ ਸੀ ਜਿਨ੍ਹਾਂ ਦੇ ਉੱਪਰ ਕਿਤੇ ਨਾ ਕਿਤੇ ਐਨਡੀਪੀਐਸ ਜਿਹੜਾ ਕੇਸ ਆ ਉਹ ਚੱਲ ਰਿਹਾ ਸੀ। ਐਨਡੀਪੀਐਸ ਦੇ ਤਹਿਤ ਉਹਨਾਂ ਦੇ ਉੱਪਰ ਮਾਮਲਾ ਦਰਜ ਹੋਇਆ ਸੀ ਤੇ ਕੋਰਟ ਦੇ ਵੱਲੋਂ ਇਹਨਾਂ ਨੂੰ ਇਸ ਜਗ੍ਹਾ ਦੇ ਉੱਪਰ ਨਸ਼ਾ ਛੱਡਣ ਦੇ ਲਈ ਭੇਜਿਆ ਗਿਆ ਸੀ। ਤਾਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੇ ਇੱਕ ਹੋਰ ਵੱਡੀ ਜਾਣਕਾਰੀ, ਇਹਨਾਂ ਨੌ ਦੇ ਵਿੱਚੋਂ ਇੱਕ ਲੜਕੇ ਨੂੰ ਗ੍ਰਿਫਤਾਰ ਦੁਬਾਰਾ ਪੁਲਿਸ ਦੇ ਵੱਲੋਂ ਕਰ ਲਿਆ ਗਿਆ, ਉਹਨੂੰ ਲੱਭ ਲਿਆ ਗਿਆ ਤੇ ਅੱਠ ਵੀ ਇਸ ਵਕਤ ਉਹ ਕਿਤੇ ਨਾ ਕਿਤੇ ਮਤਲਬ ਉਹਨਾਂ ਦੀ ਜਿਹੜੀ ਭਾਲ ਆ ਜਾਰੀ ਹੈ, ਇਹਨਾਂ ਦੇ ਪਰਿਵਾਰਾਂ ਨੂੰ ਸੁਨੇਹੇ ਲਾ ਦਿੱਤੇ ਗਏ ਨੇ। ਤਾਂ ਇੱਕ ਵੱਡੀ ਜਿਹੜੀ ਖਬਰ ਆ ਉਹ ਨਿਕਲ ਕੇ ਆ ਰਹੀ ਆ ਕਿ ਨੌ ਜਿਹੜੇ ਹੈਗੇ ਨੇ ਨਸ਼ਾ ਪੀੜਤ ਨਸ਼ਾ ਛੁਡਾਊ ਕੇਂਦਰ ਦੇ ਉੱਪਰ ਉਹ ਪੁਲਿਸ ਦੇ ਉੱਪਰ ਤੇ ਉੱਥੇ ਦੇ ਸਟਾਫ ਦੇ ਉੱਪਰ ਜਿਹੜਾ ਹਮਲਾ ਕਰਕੇ ਫਰਾਰ ਹੋ ਗਏ। ਜੀ ਗਗਨ।
ਚਰਨਜੀਵ, ਨਾਰਮਲੀ ਇਹ ਜਿਹੜਾ ਨਸ਼ਾ ਛੁਡਾਊ ਕੇਂਦਰ ਹੈ, ਕਿੰਨੇ ਪੁਲਿਸ ਮੁਲਾਜ਼ਮ ਇੱਥੇ ਤਾਇਨਾਤ ਹੁੰਦੇ ਨੇ? ਔਰ ਕਿਉਂਕਿ ਤੁਸੀਂ ਦੱਸ ਰਹੇ ਹੋ ਕਿ ਇਹਨਾਂ ਨੌਂ ਦੇ ਉੱਤੇ, ਨੌਂ ਚੋਂ ਜ਼ਿਆਦਾਤਰ ਦੇ ਉੱਤੇ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਵੀ ਦਰਜ ਸੀਗਾ, ਸੋ ਅਜਿਹੇ ਵਿੱਚ ਤਾਂ ਪੁਲਿਸ ਦੀ ਤਾਇਨਾਤੀ ਇੱਥੇ ਹੋਣੀ ਚਾਹੀਦੀ ਸੀ। ਕਿੰਨੇ ਪੁਲਿਸ ਮੁਲਾਜ਼ਮ ਸੀਗੇ ਜਦੋਂ ਇਹ ਫਰਾਰ ਹੋਏ ਨੇ?
ਤਾਂ ਬਿਲਕੁਲ ਗਗਨ, ਇਹਨਾਂ ਜਿਹੜੇ ਸੱਤ ਮੁੰਡੇ ਸੀ ਜਿਨ੍ਹਾਂ ਨੂੰ ਜਿਹੜੇ ਮੁਲਜ਼ਮ ਸੀ, ਜਿਨ੍ਹਾਂ ਦੇ ਉੱਪਰ ਐਨਡੀਪੀਐਸ ਦੇ ਤਹਿਤ ਮਾਮਲਾ ਦਰਜ ਸੀ, ਤਾਂ ਉਹਨਾਂ ਦੀ ਸਿਕਿਉਰਿਟੀ ਦੇ ਲਈ ਦੋ ਪੁਲਿਸ ਮੁਲਾਜ਼ਮ ਵੀ ਚੌਵੀ ਘੰਟੇ ਜਿਹੜੇ ਹੈਗੇ ਇੱਥੇ ਉਹ ਲਗਾਏ ਗਏ ਸੀ। ਤਾਂ ਦੋ ਪੁਲਿਸ ਮੁਲਾਜ਼ਮ ਸੀ ਤੇ ਉਸ ਤੋਂ ਬਾਅਦ ਤਕਰੀਬਨ ਤਕਰੀਬਨ ਦਸ ਤੋਂ ਲੈ ਕੇ ਪੰਦਰਾਂ ਇੱਥੇ ਦੇ ਸਟਾਫ ਮੈਂਬਰ ਹੁੰਦੇ ਨੇ, ਹੋ ਸਕਦਾ ਜ਼ਿਆਦਾ ਵੀ ਹੋਣ, ਪਰ ਘੱਟੋ ਘੱਟ ਇੰਨਿਆਂ ਦੇ ਵਿੱਚੋਂ ਨਿਕਲ ਕੇ ਭੱਜ ਜਾਣਾ ਇੱਕ ਬਹੁਤ ਜ਼ਿਆਦਾ ਵੱਡੀ ਜਿਹੜੇ ਸਵਾਲ ਨੇ ਕਿਤੇ ਨਾ ਕਿਤੇ ਖੜੇ ਹੁੰਦੇ ਨੇ। ਤਾਂ ਉਹ ਪੁਲਿਸ ਕਰਮੀਆਂ ਦੇ ਉੱਪਰ ਵੀ ਜਿਹੜਾ ਹਮਲਾ ਉਹਨਾਂ ਦੇ ਵੱਲੋਂ ਕੀਤਾ ਗਿਆ ਤੇ ਪਲੇਟ ਪਲੇਟਾਂ ਦੇ ਨਾਲ, ਜਿਹੜੀਆਂ ਖਾਣੇ ਵਾਲੀਆਂ ਪਲੇਟਾਂ ਹੁੰਦੀਆਂ ਨੇ, ਸਟੀਲ ਦੀਆਂ ਪਲੇਟਾਂ ਹੁੰਦੀਆਂ ਨੇ, ਉਹ ਪਲੇਟਾਂ ਦੇ ਨਾਲ ਹੀ ਇਹਨਾਂ ਦੇ ਵੱਲੋਂ ਸ਼ੀਸ਼ਾ ਤੋੜਿਆ ਗਿਆ। ਉਹ ਪਲੇਟਾਂ ਦੇ ਨਾਲ ਹੀ ਇਹਨਾਂ ਦੇ ਵੱਲੋਂ ਪੁਲਿਸ ਕਰਮੀਆਂ ਤੇ ਸਟਾਫ ਦੇ ਉੱਪਰ ਹਮਲਾ ਕਰਕੇ ਜਿਹੜਾ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋਏ ਨੇ। ਤੇ ਲਗਾਤਾਰ ਹੁਣ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਆ ਘਰਾਂ ਦੇ ਵਿੱਚ ਜਾਂ ਹੋਰ ਜਗ੍ਹਾਵਾਂ ਦੇ ਉੱਪਰ ਕਿ ਹਾਂ ਜਿਹੜੇ ਇਹ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਹੁਣ ਤੱਕ ਛੇ ਮੁਲਜ਼ਮ ਤੇ ਦੋ ਜਿਹੜੇ ਨਸ਼ਾ ਪੀੜਤ ਨੌਜਵਾਨ ਸੀ ਉਹ ਹੁਣ ਤੱਕ ਜਿਹੜੇ ਹੈਗੇ ਨੇ ਫਰਾਰ ਨੇ। ਗਗਨ।
ਜੀ ਬਿਲਕੁਲ। ਸੋ ਫਿਲਹਾਲ ਜੇਕਰ ਚਰਨਜੀਵ ਸਮਝਿਆ ਜਾਵੇ, ਪੁਲਿਸ ਇਹਨਾਂ ਦੇ ਪਰਿਵਾਰਾਂ ਨੂੰ ਸੁਨੇਹੇ ਲਾ ਚੁੱਕੀ ਹੈ, ਕਾਰਵਾਈ ਕਰ ਰਹੀ ਹੈ। ਕਿਸ ਤਰੀਕੇ ਕਿਸ ਤਰੀਕੇ ਜਦੋਂ ਇਹ ਫਰਾਰ ਹੋਏ ਨੇ ਔਰ ਜਿਸ ਤਰੀਕੇ ਤੁਸੀਂ ਦੱਸ ਰਹੇ ਹੋ ਕਿ ਇਹ ਸਾਰਾ ਜਿਹੜਾ ਸੈਂਟਰ ਹੈਗਾ, ਇਹ ਕੇਂਦਰ ਜਿਹੜਾ ਹੈਗਾ ਨਸ਼ਾ ਛੁਡਾਊ ਕੇਂਦਰ, ਕਿਉਂਕਿ ਹਾਈਵੇ ਦੇ ਨੇੜੇ ਹੈਗਾ, ਸੋ ਪੁਲਿਸ ਦੇ ਲਈ ਕਿੰਨਾ ਕੁ ਮੁਸ਼ਕਿਲ ਇਸ ਵੇਲੇ ਹੈਗੀ ਹੈ ਇਹਨਾਂ ਨੂੰ ਫੜਨਾ ਔਰ ਇਹਨਾਂ ਨੂੰ ਕਾਬੂ ਕਰਨਾ?
ਤਾਂ ਬਿਲਕੁਲ ਜਿਹੜਾ ਪੁਲਿਸ ਦੇ ਲਈ ਇਹਨਾਂ ਨੂੰ ਮੁਸ਼ਕਿਲ ਤਾਂ ਹੈ, ਚੈਲੰਜ ਵੀ ਆ, ਕਿਉਂਕਿ ਪੁਲਿਸ ਦੇ ਹੁੰਦੇ ਹੋਏ ਪੁਲਿਸ ਦੇ ਉੱਪਰ ਹਮਲਾ ਕਰਕੇ ਜਿਹੜਾ ਹੈਗੇ ਨੇ ਉਹ ਜਾ ਕੇ ਕਿਤੇ ਨਾ ਕਿਤੇ ਫਰਾਰ ਹੋਏ ਨੇ। ਤੇ ਵੱਡੀ ਗੱਲ ਇਹ ਵੀ ਆ ਕਿ ਦੋ ਤਾਂ ਨੌਜਵਾਨ ਨਸ਼ਾ ਪੀੜਤ ਨੇ, ਪਰ ਸੱਤ ਨੌਜਵਾਨ ਉਹ ਸੀ ਜਿਨ੍ਹਾਂ ਦੇ ਉੱਪਰ ਪਹਿਲੇ ਮਾਮਲਾ ਦਰਜ ਹੋਇਆ ਗਿਆ ਸੀ, ਉਹਨਾਂ ਤੋਂ ਨਸ਼ਾ ਫੜਿਆ ਗਿਆ ਸੀ ਐਨਡੀਪੀਐਸ ਦੇ ਤਹਿਤ, ਕੋਰਟ ਦੇ ਵੱਲੋਂ ਅੰਡਰ ਟ੍ਰਾਇਲ ਚੱਲ ਰਹੇ ਨੇ ਤੇ ਉਹਨਾਂ ਨੂੰ ਨਸ਼ਾ ਛੱਡਣ ਦੇ ਲਈ ਇੱਥੇ ਭੇਜਿਆ ਗਿਆ ਸੀ। ਤਾਂ ਇੱਕ ਵੱਡਾ ਸਵਾਲ, ਇੱਕ ਵੱਡਾ ਚੈਲੰਜ ਪੁਲਿਸ ਦੇ ਲਈ ਆ ਕਿ ਕਿਵੇਂ ਜਲਦੀ ਤੋਂ ਜਲਦੀ ਜਿਹੜੇ ਨੌਜਵਾਨ ਨੇ ਇਹਨਾਂ ਨੂੰ ਟਰੇਸ ਕੀਤਾ ਜਾਵੇ ਤੇ ਕਿਵੇਂ ਜਲਦੀ ਤੋਂ ਜਲਦੀ ਫੜਿਆ ਜਾਵੇ। ਤੇ ਦੂਜੀ ਗੱਲ ਇੱਕ ਹੋਰ ਵੀ ਆ, ਜਦੋਂ ਇੱਥੇ ਇੱਥੇ ਇਹਨਾਂ ਦੇ ਕੋਲ ਮੋਬਾਈਲ ਨਹੀਂ ਹੁੰਦੇ ਗਗਨ, ਕਿਉਂਕਿ ਜੇਲ੍ਹ ਦੇ ਵਾਂਗ ਹੀ ਨਸ਼ਾ ਛੁਡਾਊ ਕੇਂਦਰ ਹੁੰਦਾ, ਤਾਂ ਪੁਲਿਸ ਦੇ ਲਈ ਸਭ ਤੋਂ ਈਜ਼ੀ ਹੁੰਦਾ ਕਿ ਉਹਨਾਂ ਦੇ ਮੋਬਾਈਲ ਨੂੰ ਟਰੇਸ ਕੀਤਾ ਜਾਵੇ, ਤਾਂ ਮੋਬਾਈਲ ਦੇ ਨਾਲ ਲੋਕੇਸ਼ਨ ਵਗੈਰਾ ਐਕਸੈਸ ਹੋ ਜਾਂਦੀ ਆ।
ਹੂੰ
ਬਟ ਨੌਜਵਾਨਾਂ ਦੇ ਕੋਲੇ ਜਦੋਂ ਮੋਬਾਈਲ ਹੀ ਤਾਂ ਉਹਨਾਂ ਨੂੰ ਲੱਭਣਾ, ਉਹਨਾਂ ਨੂੰ ਟਰੇਸ ਕਰਨਾ ਜਾਂ ਉਹਨਾਂ ਨੂੰ ਤਲਾਸ਼ ਕਰਨਾ ਹੋਰ ਵੀ ਜ਼ਿਆਦਾ ਪੁਲਿਸ ਦੇ ਲਈ ਇੱਕ ਵੱਡਾ ਚੈਲੰਜ ਆ। ਗਗਨ।
ਬਹੁਤ ਸ਼ੁਕਰੀਆ ਚਰਨਜੀਵ ਇਸ ਤਮਾਮ ਜਾਣਕਾਰੀ ਦੇ ਲਈ। ਸੋ ਚਰਨਜੀਵ ਕੌਸ਼ਲ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਔਰ ਦੋ ਤਿੰਨ ਚੀਜ਼ਾਂ ਇਸ ਦੇ ਵਿੱਚ ਨਿਕਲ ਕੇ ਆਈਆਂ ਨੇ। ਇੱਕ ਤਾਂ ਸੱਤ ਜਿਹੜੇ ਮੁੰਡੇ ਨੇ ਜਿਨ੍ਹਾਂ ਦੇ ਖਿਲਾਫ ਐਨਡੀਪੀਐਸ ਦਾ ਮਾਮਲਾ ਦਰਜ ਹੈਗਾ, ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਹੈਗਾ, ਕੁੱਲ ਨੌਂ ਫਰਾਰ ਹੋਏ ਸੀਗੇ, ਦੋ ਨੂੰ ਕਾਬੂ ਕਰ ਲਿਆ ਗਿਆ, ਪਰ ਸੱਤ ਅੱਠ ਹਜੇ ਵੀ ਫਰਾਰ ਨੇ ਔਰ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਪਰ ਚੈਲੰਜ ਕੀ ਹੈ? ਚੈਲੰਜ ਪਹਿਲਾ ਚੈਲੰਜ ਹੈ ਕਿ ਨਸ਼ਾ ਛੁਡਾਊ ਕੇਂਦਰ ਹਾਈਵੇ ਦੇ ਬਿਲਕੁਲ ਨੇੜੇ ਸੀਗਾ, ਸੋ ਹਾਈਵੇ ਤੋਂ ਕਿੱਥੇ ਫਰਾਰ ਹੋਏ ਨੇ, ਕਿਹੜੇ ਪਾਸੇ ਗਏ ਨੇ, ਇਹ ਆਪਣੇ ਆਪ ਵਿੱਚ ਚੈਲੰਜਿੰਗ ਹੈ। ਦੂਜਾ, ਇਹਨਾਂ ਦੇ ਕੋਲ ਮੋਬਾਈਲ ਫੋਨ ਨਹੀਂ ਹੁੰਦਾ ਜਿਸ ਨੂੰ ਟਰੇਸ ਕੀਤਾ ਜਾ ਸਕਦਾ ਹੈ। ਜੇਕਰ ਮੋਬਾਈਲ ਫੋਨ ਹੋਵੇ ਤਾਂ ਫਿਰ ਟਰੇਸ ਕੀਤਾ ਜਾ ਸਕਦਾ ਹੈ ਕਿ ਕਿਹੜੇ ਇਲਾਕੇ ਵਿੱਚ ਗਏ ਨੇ, ਕਿਹੜੇ ਖੇਤਰ ਵਿੱਚ ਗਏ ਨੇ, ਕਿੱਥੋਂ ਸਿਗਨਲ ਆ ਰਹੇ ਨੇ। ਮੋਬਾਈਲ ਫੋਨ ਨਹੀਂ ਹੈ, ਸੋ ਬਿਨਾਂ ਮੋਬਾਈਲ ਫੋਨ ਦੇ ਕਿੱਥੇ ਤੱਕ ਜਾ ਸਕਦੇ ਨੇ, ਕਿੱਥੇ ਜਾਣਗੇ, ਇਹ ਆਪਣੇ ਆਪ ਵਿੱਚ ਚੈਲੰਜਿੰਗ ਪੋਜੀਸ਼ਨ ਪੁਲਿਸ ਦੇ ਲਈ ਕਿ ਕਿਵੇਂ ਇਹਨਾਂ ਨੂੰ ਲੱਭਿਆ ਜਾਵੇਗਾ। ਪਰਿਵਾਰਾਂ ਨੂੰ ਸੁਨੇਹਾ ਪੁਲਿਸ ਨੇ ਜ਼ਰੂਰ ਲਾ ਦਿੱਤਾ ਹੈ, ਇਹਨਾਂ ਦੇ ਪਰਿਵਾਰਾਂ ਨੂੰ ਦੱਸ ਦਿੱਤਾ ਹੈ ਕਿ ਉਹ ਫਰਾਰ ਹੋਏ ਨੇ, ਪਰ ਕੀ ਇਹ ਵਾਕਈ ਆਪਣੇ ਪਰਿਵਾਰਾਂ ਦੇ ਕੋਲ ਵਾਪਸ ਜਾਣਗੇ ਜਾਂ ਨਸ਼ਾ ਛੁਡਾਊ ਕੇਂਦਰ ਤੋਂ ਫਰਾਰ ਹੋਣ ਤੋਂ ਬਾਅਦ ਇਹ ਜਿਹੜੇ ਸੱਤ ਤੋਂ ਅੱਠ ਮੁੰਡੇ ਨੇ, ਇਹ ਜਿਸ ਤਰੀਕੇ ਇੱਥੋਂ ਫਰਾਰ ਹੋਏ ਨੇ, ਉਸ ਤੋਂ ਬਾਅਦ ਕਿੱਥੇ ਦਾ ਰੁਖ ਕਰਦੇ ਨੇ, ਆਪਣੇ ਆਪ ਵਿੱਚ ਵੱਡਾ ਸਵਾਲ।
ਤੁਸੀਂ ਇੱਥੇ ਹਾਜ਼ਰ ਸੀ ਉਸ ਵਕਤ?
ਹਾਜ਼ਰ ਸੀ।
ਮਤਲਬ ਅ, ਜਦੋਂ ਇਹ ਕੰਮ ਮਤਲਬ ਹੋਇਆ ਤਾਂ ਤੁਸੀਂ ਉਸ ਵਕਤ ਕਿੱਥੇ ਸੀ ਸਰ?
ਇੱਥੇ ਸੀ, ਇੱਥੇ ਹਾਜ਼ਰ ਸੀ ਉਰੇ।
ਠੀਕ ਹੈ।
ਹਾਂ,
ਤੇ ਜਦੋਂ ਇਹ ਸ਼ੀਸ਼ਾ, ਤੁਸੀਂ ਇਸ ਜਗ੍ਹਾ ਤੇ ਬੈਠੇ ਸੀ, ਸ਼ੀਸ਼ਾ ਤੋੜ ਕੇ ਗਾਇਬ ਹੋਏ ਨੇ, ਤਾਂ ਉਦੋਂ ਪਤਾ ਨਹੀਂ ਲੱਗਿਆ ਤੁਹਾਨੂੰ ਉਸ ਵਕਤ?
ਪਤਾ ਕੁਛ ਨਹੀਂ, ਜਦੋਂ ਇੱਕੇ ਲੱਖ ਧੱਕੇ ਨਾਲ ਆਏ ਨੇ ਸਾਰੇ ਬੰਦੇ, ਜਦੋਂ ਰੋਟੀ ਖਾਣ ਲਈ ਉਹਨੂੰ ਗੇਟ ਖੋਲ੍ਹਿਆ, ਉੱਧਰੋਂ ਧੱਕੇ ਨਾਲ ਆ ਗਏ। ਇਹ ਹੋ ਗਏ ਪੰਜ ਛੇ ਬੰਦੇ ਇੱਧਰ ਨੂੰ ਨਿਕਲ ਗਏ, ਉਹ ਪੰਜ ਛੇ ਬੰਦੇ ਫੜ ਲਏ।
ਅੱਛਾ ਜੀ। ਪੁਲਿਸ ਕਰਮੀ ਕਿੰਨੇ ਸੀ ਟੋਟਲ ਔਨ ਡਿਊਟੀ?
ਤਿੰਨ।
ਤਿੰਨ। ਤੇ ਸਰ ਕਿੰਨੇ ਬੰਦੇ ਫਰਾਰ ਹੋਏ ਨੇ ਜਿਹੜੇ ਹੋਏ ਨੇ?
ਇਹ ਹੈ ਇਹ ਇਹਨਾਂ ਡਾਕਟਰ ਸਾਹਿਬ ਕੋਲੇ ਉਹ ਰਿਪੋਰਟ ਆ ਸਾਰਾ।
ਮਤਲਬ ਪੰਜ ਸੱਤ ਬੰਦੇ ਤੁਸੀਂ ਆਪ ਕਹਿ ਰਹੇ ਹੋ ਨਾ, ਵੀ ਜ਼ਿਆਦਾ ਵੀ ਸੀ ਜਾਂ ਪੰਜ ਸੱਤ ਸੀ?
ਪੰਜ ਸੱਤ ਬੰਦੇ ਤਾਂ ਅਸੀਂ ਇੱਧਰੋਂ ਫੜੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।